ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅੱਜ ਦੇ ਸਮੇਂ ਵਿੱਚੋਂ ਗੁਜ਼ਰਦਿਆਂ ਕੁਝ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਉਹ ਚੰਗੀਆਂ ਨੇ ਜਾਂ ਮੰਦੀਆਂ ਨੇ, ਪਰ ਐਵੇਂ ਦੀਆਂ ਘਟਨਾਵਾਂ ਇਤਿਹਾਸ ਦੇ ਪੰਨਿਆਂ ਵਿੱਚੋਂ ਪੜ੍ਹਨੇ ਆਂ ਤੇ ਫਿਰ ਇਹ ਗੱਲ ਜ਼ੁਬਾਨੋਂ ਨਿਕਲਦੀ ਏ ਵੀ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ। ਘਟਨਾ ਚੰਗੀ ਹੋਵੇ ਤੇ ਕਿਸੇ ਬੀਤੇ ਸਮੇਂ ਦੇ ਚੰਗੇ ਪੁਰਸ਼ ਦੇ ਨਾਲ ਜੋੜ ਦਿੱਤੀ ਜਾਂਦੀ ਏ। ਘਟਨਾ ਚੰਗੀ ਨਾ ਹੋਵੇ, ਮੰਦੀ ਹੋਵੇ, ਤੇ ਕਿਸੇ ਬੀਤੇ ਸਮੇਂ ਦੇ ਬੁਰੇ ਪੁਰਸ਼ ਦੇ ਨਾਲ ਉਹ ਘਟਨਾ ਜੋੜ ਦਿੱਤੀ ਜਾਂਦੀ ਹੈ। ਇਹ ਬੰਦਾ ਚੰਗੇਜ਼ ਖਾਨ ਹੈ, ਇਹ ਬੰਦਾ ਔਰੰਗਜ਼ੇਬ ਹੈ, ਇਹ ਬੰਦਾ ਬਾਬਰ ਹੈ, ਜਾਂ ਇਹ ਬੰਦਾ ਸ਼ਾਮ ਸਿੰਘ ਅਟਾਰੀ ਹੈ, ਜਾਂ ਹਰੀ ਸਿੰਘ ਨਲਵਾ ਹੈ, ਜਾਂ ਬੰਦਾ ਬਹਾਦਰ ਹੈ। ਤੋ ਜਦੋਂ ਅੱਜ ਅੱਖਾਂ ਦੇ ਸਾਹਮਣੇ ਹੋ ਰਹੀਆਂ ਘਟਨਾਵਾਂ ਕਿਸੇ ਇਤਿਹਾਸ ਦੇ ਪੰਨੇ ਦੇ ਨਾਲ ਮੇਲ ਖਾਂਦੀਆਂ ਨੇ, ਉਹਨਾਂ ਨੂੰ ਨਾਮ ਹੀ ਉਹ ਦਿੱਤਾ ਜਾਂਦਾ ਹੈ। ਅੱਜ ਜਿਹੜਾ ਮੈਂ ਟੌਪਿਕ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਉਹਦਾ ਨਾਂ ਇਹ ਹੈ ਕਿ ਨਰੈਣੂ ਅਜੇ ਵੀ ਜਿਉਂਦਾ ਹੈ। ਸਾਕਾ ਨਨਕਾਣਾ ਸਾਹਿਬ ਤੇ ਬੜਿਆਂ ਨੇ ਸੁਣਿਆ ਹੋਣਾ ਹੈ। ਉਹਦੇ ਵਿੱਚ ਮਹੰਤ ਨਰੈਣ ਦਾਸ ਦਾ ਨਾਂ ਆਉਂਦਾ ਹੈ ਤੇ ਮੈਂ ਨਾਂ ਰੱਖਿਆ ਨਰੈਣੂ ਅਜੇ ਵੀ ਜਿਉਂਦਾ ਹੈ। ਇਹ ਨਾਂ ਰੱਖਣਾ ਕਿਉਂ ਪਿਆ? ਕਿਉਂਕਿ ਮਹੰਤ ਨਰੈਣੂ ਵਰਗੀਆਂ ਬਿਲਕੁਲ ਹੂ ਬਹੂ ਘਟਨਾਵਾਂ, ਬਲਕਿ ਉਸ ਤੋਂ ਵੀ ਵੱਧ ਬੁਰੀਆਂ ਘਟਨਾਵਾਂ ਅੱਜ ਦੇ ਦੌਰ ਵਿੱਚ ਵੇਖਣ ਵਾਸਤੇ ਮਿਲ ਰਹੀਆਂ ਨੇ। ਉਹੀ ਕਤਲੋ ਗਾਰਤ ਮਿਲਦਾ ਹੈ, ਉਹੀ ਬੱਚਿਆਂ ਦਾ ਸ਼ੋਸ਼ਣ ਮਿਲਦਾ ਹੈ, ਉਹੀ ਗੁਰਦੁਆਰਿਆਂ ਤੇ ਕਬਜ਼ਾ ਮਿਲਦਾ ਹੈ, ਉਹੀ gurmat ਦੇ ਨਾਲ ਧੱਕਾ ਮਿਲਦਾ ਹੈ, ਥਾਂ ਥਾਂ ਤੇ ਮਿਲਦਾ ਹੈ। ਤੇ ਕਿਉਂ ਨਾ ਕਹੀਏ ਵੀ ਮਹੰਤ ਨਰੈਣੂ ਅੱਜ ਵੀ ਜਿਉਂਦਾ ਹੈ। ਇਹ ਗੱਲ ਵੱਖਰੀ ਹੈ ਵੀ ਜੇ ਮਹੰਤ ਨਰੈਣੂ ਵਰਗੀ ਘਟਨਾ ਅੱਜ ਚੱਲ ਰਹੀ ਹੈ ਤੇ ਚੰਗਿਆਂ ਪੁਰਸ਼ਾਂ ਵਰਗੀਆਂ ਘਟਨਾ ਵੀ ਅੱਜ ਚੱਲਦੀਆਂ ਨੇ, ਪਰ ਮੈਂ ਸਿਰਫ ਨਰੈਣੂ ਦਾ ਜ਼ਿਕਰ ਕਰਨਾ ਚਾਹੁੰਦਾ। ਬੀਤੇ ਸਮੇਂ ਨੂੰ ਵੇਖ ਕੇ ਤੇ ਅੱਜ ਦੇ ਸਮੇਂ ਨੂੰ ਵੇਖ ਕੇ ਤੁਲਨਾਤਮਿਕ ਜਦੋਂ ਅਧਿਐਨ ਕਰੀਦਾ ਹੈ, ਪੈਰਲਲ ਸਟੱਡੀ ਕਰੀਦੀ ਹੈ, ਤੇ ਸੁਭਾਵਿਕ ਜ਼ੁਬਾਨ ਵਿੱਚੋਂ ਨਿਕਲ ਆਉਂਦਾ ਹੈ ਵੀ ਇਹ ਬੰਦਾ ਸੁਕਰਾਤ ਵਰਗਾ ਹੈ। ਅਗਰ ਕਿਧਰੇ ਵਿਗਿਆਨੀਆਂ ਦੀ ਦੁਨੀਆ ਵਿੱਚ ਜਾਓ ਤੇ ਕਹਿ ਦਈਦਾ ਇਹ ਬੰਦਾ ਆਇਨਸਟਾਈਨ ਵਰਗਾ ਹੈ। ਕਿਧਰੇ ਜ਼ੁਲਮ ਦੀ ਘਟਨਾ ਬਿਆਨ ਕਰਨੀ ਹੋਵੇ ਤੇ ਕਹਿ ਦਈਦਾ ਇਹ ਬੰਦਾ ਚੰਗੇਜ਼ ਖਾਨ ਵਰਗਾ ਹੈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਇਹ ਬੰਦਾ ਔਰੰਗਜ਼ੇਬ ਵਰਗਾ ਹੈ। ਮਹੰਤ ਨਰੈਣੂ ਕਹਿੰਦੇ ਨੇ ਗੁਰਦੁਆਰੇ ਤੇ ਕਾਬਜ਼ ਹੋ ਕੇ ਤੇ 8-9 ਸਾਲ ਦੇ ਬੱਚਿਆਂ ਦੇ ਨਾਲ, ਬੱਚੀਆਂ ਦੇ ਨਾਲ ਰੇਪ ਕਰਦਾ ਸੀ। ਲਫ਼ਜ਼ ਵਰਤ ਰਿਹਾ ਸੀ। ਉਹ ਕਿਸੇ ਦੇ ਬਣਾਏ ਹੋਏ ਗੁਰਦੁਆਰੇ ਦੇ ਉੱਤੇ ਕਾਬਜ਼ ਹੋਇਆ ਔਰ ਇਹ ਘਿਨਾਉਣੀਆਂ ਹਰਕਤਾਂ ਉਹਨੇ ਸ਼ੁਰੂ ਕੀਤੀਆਂ।
ਅੱਜ ਪੈਸੇ ਦਾ ਯੁੱਗ ਹੈ, ਪੈਸੇ ਦੀ ਦੁਨੀਆ ਨੇ, ਲੋਕਾਂ ਨੇ ਆਪਣੇ ਡੇਰੇ ਬਣਾ ਲਏ, ਆਪਣੇ ਠਾਠ ਬਣਾ ਲਏ, ਆਪਣੇ ਗੁਰਦੁਆਰੇ ਬਣਾ ਲਏ, ਤਾਂ ਕਿ ਕਿਸੇ ਦੂਸਰੇ ਦਾ ਦਖਲ ਅੰਦਾਜ਼ ਵਿੱਚ ਨਾ ਰਹੇ। ਪਰ ਘਟਨਾਵਾਂ ਬਿਲਕੁਲ ਉਹੋ ਜਿਹੀਆਂ ਹੋ ਰਹੀਆਂ ਨੇ ਜਿਵੇਂ ਦੀਆਂ ਮਹੰਤ ਨਰੈਣੂ ਕਰਦਾ ਸੀ। ਅੱਜ ਵੀ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ ਹੈ ਤੇ ਠੀਕ ਉਸੇ ਉਮਰ ਦੇ ਅੰਦਰ ਹੋ ਰਿਹਾ ਹੈ ਜਿਹੜੀ ਉਮਰ ਦੇ ਅੰਦਰ ਮਹੰਤ ਨਰਾਇਣ ਦਾਸ ਕਰਦਾ ਸੀ, ਉਸੇ ਉਮਰ ਦੇ ਅੰਦਰ ਹੋ ਰਿਹਾ ਹੈ। ਫਰਕ ਇੰਨਾ ਹੈ ਕਿ ਉਹ ਆਪਣੇ ਆਪ ਨੂੰ ਅਖਵਾਉਂਦਾ ਸੀ ਮਹੰਤ, ਉਹਦੇ ਨਾਂ ਦੇ ਨਾਲ ਵੀ ਮਹੰਤ ਨਰੈਣੂ ਜੁੜਿਆ ਹੈ। ਉਹ ਆਪਣੇ ਆਪ ਨੂੰ ਅਖਵਾਉਂਦਾ ਸੀ ਮਹੰਤ, ਪਰ ਅੱਜ ਵਾਲੇ ਨੇ ਜਿਹੜੇ, ਇਹ ਆਪਣੇ ਆਪ ਨੂੰ ਅਖਵਾਉਂਦੇ ਨੇ ਸਾਧ, ਆਪਣੇ ਆਪ ਨੂੰ ਅਖਵਾਉਂਦੇ ਨੇ ਬ੍ਰਹਮ ਗਿਆਨੀ, ਆਪਣੇ ਆਪ ਨੂੰ ਅਖਵਾਉਂਦੇ ਨੇ ਸੰਤ। ਪਰ ਜਦੋਂ ਇਹਨਾਂ ਦਾ ਕਿਰਦਾਰ ਵੇਖੀਏ ਤੇ ਕਿਰਦਾਰ ਬਿਲਕੁਲ ਮਹੰਤ ਨਰੈਣੂ ਦੇ ਨਾਲ ਮੇਲ ਖਾਂਦਾ ਹੈ। ਇਤਿਹਾਸ ਦੇ ਪੰਨੇ ਖੋਲ੍ਹ ਕੇ ਪੜ੍ਹ ਲਓ, ਉਹਦੀਆਂ ਘਟਨਾਵਾਂ ਪੜ੍ਹ ਲਓ, ਅੱਜ ਅੱਖਾਂ ਦੇ ਸਾਹਮਣੇ ਘਟਨਾਵਾਂ ਵੇਖ ਲਓ, ਕੋਈ ਫਰਕ ਨਹੀਂ ਪੈਂਦਾ ਕਿ ਜ਼ਹਿਰ ਦਾ ਨਾਂ ਜ਼ਹਿਰ ਰੱਖ ਲਓ, ਪਾਣੀ ਰੱਖ ਲਓ, ਮਿੱਠਾ ਰੱਖ ਲਓ, ਬਰਫੀ ਰੱਖ ਲਓ, ਕੁਝ ਹੋਰ ਰੱਖ ਲਓ, ਕੰਮ ਤੇ ਉਹਨੇ ਉਹੀ ਕਰਨਾ ਹੈ ਨਾ। ਨਾਂ ਰੱਖਣ ਦੇ ਨਾਲ ਫਰਕ ਨਹੀਂ ਪੈਂਦਾ ਕਿ ਇਹਦਾ ਨਾਂ ਰੱਖਿਆ ਜਾ ਰਿਹਾ ਹੈ ਸਾਧ, ਸੰਤ, ਬ੍ਰਹਮ ਗਿਆਨੀ ਜਾਂ ਮਹੰਤ। ਕਾਰਨਾਮੇ ਵੇਖ ਕੇ ਉਹਨੂੰ ਖਿਤਾਬ ਮਿਲਦਾ ਹੈ, ਕਾਰਨਾਮੇ ਵੇਖ ਕੇ ਉਹਨੂੰ ਇੱਕ ਨਾਮ ਮਿਲਦਾ ਹੈ ਕਿ ਬੰਦਾ ਕਰ ਕੀ ਰਿਹਾ ਹੈ, ਇਹਦੀ ਕਾਰਜਗੁਜ਼ਾਰੀ ਕਿਸ ਤਰ੍ਹਾਂ ਦੀ ਹੈ। ਤੋ ਖੈਰ, ਉਸ ਮਹੰਤ ਨਰੈਣੂ ਦਾ ਲਿਬਾਸ, ਉਹਦਾ ਪਹਿਰਾਵਾ ਕੁਝ ਵੱਖਰੀ ਕਿਸਮ ਦਾ ਸੀ। ਅੱਜ ਦਾ ਜਿਹੜਾ ਮਹੰਤ ਨਰੈਣੂ ਹੈ, ਜਿਹਨੂੰ ਮੈਂ ਕਹਿ ਰਿਹਾ ਪਖੰਡੀ ਟੋਲਾ ਸਾਧਾਂ ਦਾ, ਇਹਦਾ ਜਿਹੜਾ ਲਿਬਾਸ ਹੈ ਨਾ, ਇਹ ਚਿੱਟਾ ਹੈ। ਤੇ ਗੁਰੂ ਪਾਤਸ਼ਾਹ ਨੇ gurbani ਦੇ ਅੰਦਰ ਬਾਂਹ ਖੜੀ ਕਰਕੇ ਇੱਕ ਗੱਲ ਕਹਿ ਦਿੱਤੀ, ਕਹਿਣ ਲੱਗੇ ਚਿੱਟੇ ਕੱਪੜਿਆਂ ਤੇ ਨਾ ਜਾਇਓ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਕਹਿਣ ਲੱਗੇ ਇਹਨਾਂ ਦੇ ਚਿੱਤ ਬੜੇ ਕਠੋਰ ਨੇ, ਚਿੱਤ ਬੜੇ ਮੈਲੇ ਨੇ। ਖੈਰ, ਗੱਲ ਵਿਚਕਾਰ ਆ ਗਈ, ਬਗਲੇ ਦਾ ਲਿਬਾਸ ਵੀ ਚਿੱਟਾ ਹੀ ਹੁੰਦਾ। ਗੱਲ ਕੱਪੜਿਆਂ ਦੀ ਨਹੀਂ, ਪਰ ਮੁਸ਼ਕਲ ਇਹ ਬਣ ਗਈ ਹੈ ਵੀ ਆਮ ਲੋਕਾਂ ਦਾ ਜਿਹੜਾ ਧਿਆਨ ਹੈ ਉਹ ਜਲਾਓ ਤੱਕ ਜਾਂਦਾ ਹੈ, ਵਿਖਾਵੇ ਤੱਕ ਜਾਂਦਾ ਹੈ, ਬਾਹਰ ਬਾਹਰ ਨੂੰ ਵੇਖਦੀਆਂ ਨੇ ਅੱਖਾਂ, ਅੰਦਰ ਤੱਕ ਜਾਂਦਾ ਹੀ ਨਹੀਂ, ਕਿਰਦਾਰ ਨੂੰ ਵੇਂਹਦੇ ਹੀ ਨਹੀਂ ਹੈ। ਕਿਉਂ? ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਖੁਦ ਲੋਕ ਦੂਰ ਨੇ, ਉਹਨਾਂ ਨੂੰ ਪਛਾਣ ਹੀ ਨਹੀਂ ਪਾਉਂਦੇ। ਹੁੰਦੇ ਨੇ ਉਹ ਮਹੰਤ ਨਰੈਣੂ, ਉਹਨਾਂ ਨੂੰ ਸਾਧ ਕਹਿ ਕੇ ਪੂਜਿਆ ਜਾ ਰਿਹਾ, ਬ੍ਰਹਮ ਗਿਆਨੀ ਕਹਿ ਕੇ ਉਹਨਾਂ ਨੂੰ ਮੰਨਿਆ ਜਾ ਰਿਹਾ। ਖੈਰ, ਮਹੰਤ ਨਰੈਣੂ ਦੀਆਂ ਕਰਤੂਤਾਂ, ਅਗਲਾ ਨੁਕਤਾ ਬੜੇ ਧਿਆਨ ਨਾਲ ਸੁਣਿਓ, ਖਾਸ ਕਰਕੇ ਮੇਰੇ ਪ੍ਰਚਾਰਕ ਵੀਰ, ਰਾਗੀ, ਢਾਡੀ, ਪ੍ਰਚਾਰਕ ਸਾਹਿਬਾਨ, ਗ੍ਰੰਥੀ ਸਾਹਿਬਾਨ। ਮਹੰਤ ਨਰੈਣੂ ਦੀਆਂ ਕਰਤੂਤਾਂ ਸਾਡੇ ਪ੍ਰਚਾਰਕ ਸਾਹਿਬਾਨ ਸਟੇਜਾਂ ਦੇ ਉੱਤੇ ਬਹਿ ਕੇ ਬਾਂਹ ਖੜੀ ਕਰ ਕਰਕੇ ਬੜੇ ਕੌਨਫੀਡੈਂਸ ਦੇ ਨਾਲ ਸੁਣਾਉਂਦੇ ਨੇ, ਵੇਖੋ ਜੀ ਮਹੰਤ ਨਰੈਣੂ ਨੇ ਐਦਾਂ ਕੀਤਾ, ਉਦਾਂ ਕੀਤਾ, ਐਦਾਂ ਕਰਦਾ ਰਿਹਾ।
ਉਹ ਸਾਕੇ ਨੂੰ ਕਈਆਂ ਪ੍ਰਚਾਰਕਾਂ ਨੇ ਰਿਕਾਰਡ ਵੀ ਕਰਾਇਆ, ਪਰ ਜਿਹੜਾ ਅੱਜ ਦਾ ਨਰੈਣੂ ਹੈ ਉਹਦੇ ਬਾਰੇ ਜ਼ੁਬਾਨ ਨੂੰ ਬਿਲਕੁਲ ਤਾਲਾ ਲੱਗਾ ਹੈ, ਜ਼ੁਬਾਨ ਖੁੱਲ੍ਹਦੀ ਨਹੀਂ। ਜਿਹੜਾ ਅੱਜ ਦਾ ਨਰੈਣੂ ਹੈ ਉਹਦੇ ਬਾਰੇ ਬਿਲਕੁਲ ਜ਼ੁਬਾਨ ਨੂੰ ਲਗਾਮ ਦੇ ਕੇ ਰੱਖੀ ਹੈ। ਮਜਾਲ ਹੈ ਕਿਧਰੇ ਜ਼ੁਬਾਨ ਮੂੰਹ ਵਿੱਚੋਂ ਬਾਹਰ ਆ ਜਾਏ, ਇੱਕ ਲਫ਼ਜ਼ ਵੀ ਸੱਚ ਦਾ ਉਘੜ ਜਾਏ, ਇੱਕ ਲਫ਼ਜ਼ ਵੀ ਉਹਨਾਂ ਦੇ ਵਿਰੋਧ ਵਿੱਚ ਉਘੜ ਜਾਏ। ਨਹੀਂ, ਕਿਉਂਕਿ ਅੱਜ ਦੇ ਨਰੈਣੂ ਕੋਲੋਂ ਵੀ ਐਵੇਂ ਹੀ ਡਰ ਲੱਗਦਾ ਹੈ ਜਿਵੇਂ ਉਸ ਨਰੈਣੂ ਕੋਲੋਂ ਡਰਦੇ ਲੋਕ ਕਈ ਉਹਦੇ ਨਾਲ ਉਹਦੇ ਸਾਥੀ ਬਣ ਕੇ ਬਹਿ ਗਏ। ਖੈਰ, ਜੇ ਉਸ ਨਰੈਣੂ ਦੇ ਸਾਕੇ ਰਿਕਾਰਡ ਕਰਾਉਣੇ ਆਉਂਦੇ ਨੇ, ਉਸ ਨਰੈਣੂ ਦੀਆਂ ਗੱਲਾਂ ਸਟੇਜ ਤੇ ਕਰਨੀਆਂ ਆਉਂਦੀਆਂ ਨੇ, ਤੇ ਅੱਜ ਦੇ ਨਰੈਣੂ ਬਾਰੇ ਚੁੱਪ ਕਿਉਂ? ਪ੍ਰਚਾਰਕ ਵੀਰਾਂ ਦਾ ਇਹ ਫਰਜ਼ ਬਣਦਾ ਹੈ ਸਮਾਜ ਦੇ ਅੰਦਰ ਕੁਰੀਤੀ ਕਿੱਥੇ ਹੈ ਉਹਨੂੰ ਸਾਹਮਣੇ ਲੈ ਕੇ ਆਉਣਾ, ਲੋਕਾਂ ਦੇ ਅੰਦਰ ਮਨਮਤ ਕਿੱਥੇ ਹੈ ਉਹਨੂੰ ਸਾਹਮਣੇ ਲੈ ਕੇ ਆਉਣਾ, ਲੋਕ ਉਜੜੇ ਰਾਹ ਕਿੱਥੇ ਚੱਲ ਰਹੇ ਨੇ ਉਹਨੂੰ ਵੇਖਣਾ, ਨੋਟ ਕਰਨਾ ਤੇ gurbani ਦੇ ਜ਼ਰੀਏ ਸੱਚ ਦੇ ਮਾਰਗ ਦੇ ਉੱਤੇ ਤੋਰਨਾ। ਉਹਨਾਂ ਦੇ ਨਾਲ ਬੁਰਕੀ ਸਾਂਝੀ ਨਹੀਂ ਕਰਨੀ, ਉਹਨਾਂ ਦੇ ਨਾਲ ਗਲਵੱਕੜੀ ਪਾਉਣੀ ਨਹੀਂ। ਖੈਰ, ਜੋ ਮੈਂ ਗੱਲ ਕਰ ਰਿਹਾ ਸਾਂ ਕਿ ਮਹੰਤ ਨਰੈਣੂ ਤੋਂ ਡਰ ਲੱਗਦਾ ਹੈ, ਇਸ ਲਈ ਅੱਜ ਦੇ ਨਰੈਣੂ ਦੇ ਨਾਲ ਸਾਡੇ ਬਹੁਤ ਸਾਰੇ ਬੁਲਾਰਿਆਂ ਦੀ ਬੁਰਕੀ ਦੀ ਸਾਂਝ ਬਣ ਗਈ ਹੈ। ਇੱਕ ਦੂਜੇ ਦੇ ਨਾਲ ਮਸ਼ਵਰੇ ਕਰਦੇ ਨੇ, ਬਹਿੰਦੇ ਨੇ, ਝੁਕਦੇ ਨੇ, ਇੱਕ ਦੂਜੇ ਦੇ ਗੋਡੀਂ ਪੈਂਦੇ ਨੇ, ਕੰਨ ਨੇੜੇ ਲਾ ਲਾ ਕੇ ਗੱਲਾਂ ਸੁਣਦੇ ਤੇ ਕਰਦੇ ਨੇ। ਖੈਰ, ਮਹੰਤ ਨਰੈਣੂ ਤੇ ਗੁਰਦੁਆਰਾ ਨਨਕਾਣਾ ਸਾਹਿਬ ਦੇ ਉੱਤੇ ਕਾਬਜ਼ ਸੀ, ਸਾਨੂੰ ਚੰਗਾ ਨਹੀਂ ਸੀ ਲੱਗਦਾ। ਇਸ ਕਰਕੇ ਸਮੂਹ ਸਿੱਖ ਕੌਮ ਨੇ ਕੁਝ ਸਿੱਖਾਂ ਨੂੰ ਆਗੂ ਬਣਾ ਕੇ ਗੁਰਦੁਆਰਾ ਸਾਹਿਬ ਜੀ ਦਾ ਕਬਜ਼ਾ ਛਡਾਇਆ। ਪਰ ਅੱਜ ਦਾ ਨਰੈਣੂ ਸਿਧਾਂਤ ਦੇ ਉੱਤੇ ਕਾਬਜ਼ ਹੈ, ਅੱਜ ਦਾ ਨਰੈਣੂ ਮਾਣ ਮਰਿਆਦਾ ਦੇ ਉੱਤੇ ਕਾਬਜ਼ ਹੈ, ਅੱਜ ਦਾ ਨਰੈਣੂ gurbani ਦੇ ਉੱਤੇ ਕਬਜ਼ਾ ਕਰਕੇ ਬਹਿ ਗਏ। gurbani ਪਾਸੇ ਕਰਕੇ ਤੇ ਇਹਨੂੰ ਮੈਂ ਪ੍ਰਚਾਰਾਂਗਾ ਆਪਣੇ ਢੰਗ ਦੇ ਨਾਲ, gurbani ਪਾਸੇ ਕਰਕੇ ਮੈਂ ਪ੍ਰਚਾਰਾਂਗਾ ਕੱਚੀਆਂ ਧਾਰਨਾਵਾਂ ਦੇ ਨਾਲ। ਮਰਿਆਦਾ ਤੇ ਕਾਬਜ਼ ਹੈ, ਨਹੀਂ ਮੰਨਾਂਗਾ ਮੈਂ ਤੁਹਾਡੀ ਮਰਿਆਦਾ, ਮੈਂ ਆਪਣੀ ਬਣਾ ਕੇ ਮੰਨਾਂਗਾ। ਸਿਧਾਂਤ ਦੇ ਉੱਤੇ ਕਾਬਜ਼ ਹੈ, ਇਹਨਾਂ ਕੋਲੋਂ ਕਬਜ਼ਾ ਕੌਣ ਲਏਗਾ? ਉਸ ਮਹੰਤ ਨਰੈਣੂ ਨਾਲੋਂ ਅੱਜ ਦਾ ਮਹੰਤ ਨਰੈਣੂ 100 ਦਰਜੇ ਵੱਧ ਘਾਤਕ ਹੈ, ਘਾਤਕ ਸਾਬਤ ਹੋਇਆ ਹੈ, ਘਾਤਕ ਸਾਬਤ ਹੋਏਗਾ ਜੇ ਸਿੱਖ ਕੌਮ ਜਾਗੀ ਨਾ। ਇਸ ਕਰਕੇ ਮੇਰੀ ਰਿਕੁਐਸਟ ਹੈ ਸਾਰੀ ਸਿੱਖ ਕੌਮ ਨੂੰ, ਜਾਗੋ, ਅੱਜ ਦੇ ਮਹੰਤ ਨਰੈਣੂ ਨੂੰ ਪਛਾਣੋ, ਜਿਹੜਾ ਚਿੱਟੇ ਲਿਬਾਸ ਵਿੱਚ ਲੁਕਿਆ ਹੈ, ਜਿਹਦੇ ਨਾਂ ਦੇ ਨਾਲ ਸਾਧ, ਬ੍ਰਹਮ ਗਿਆਨੀ ਆਦਿ ਲਫ਼ਜ਼, ਸੰਤ ਲਫ਼ਜ਼ ਤੁਸੀਂ ਸਜਾਏ ਨੇ, ਤੁਸੀਂ ਰਾਖਵੇਂ ਰੱਖੇ ਨੇ।
ਇਹ ਇਹੋ ਜਿਹੇ ਮਹੰਤ ਨਰੈਣੂ ਤੋਂ ਅੱਜ ਬਚਣ ਦੀ ਲੋੜ ਹੈ। ਵੇਖੋ ਮਰਿਆਦਾ ਕਿੱਧਰ ਤੋਰ ਰਹੀ ਹੈ, ਕਿੱਧਰ ਤੋਰ ਰਿਹਾ ਹੈ। ਵੇਖੋ ਬਾਣੀ ਕਿੱਧਰ ਲੈ ਕੇ ਜਾ ਰਹੀ ਹੈ, ਇਹ ਕਿੱਧਰ ਲੈ ਕੇ ਜਾ ਰਿਹਾ ਹੈ। ਹਾਂ, ਇਹ ਗੱਲ ਇਹ ਵੀ ਉਹ ਬਾਣੀ ਦੀ ਆੜ, ਬਾਣੀ ਦਾ ਪਰਦਾ, ਇਸ ਪਰਦੇ ਦੇ ਹੇਠ ਕੰਮ ਸਾਰੇ ਆਪਣੇ ਕਰਦਾ ਹੈ। ਦੂਜੀ ਗੱਲ, ਇਹਨਾਂ ਦੇ ਡੇਰਿਆਂ ਦੇ ਅੰਦਰ ਮਹੰਤ ਨਰੈਣੂ ਵਰਗੇ ਕਾਰਨਾਮੇ ਨਹੀਂ ਹੁੰਦੇ? ਛੋਟੇ ਛੋਟੇ ਬੱਚਿਆਂ ਦਾ ਤੇ ਸ਼ੋਸ਼ਣ ਹੋ ਰਿਹਾ, ਇਦੋਂ ਵੱਧ ਕਾਰਨਾਮੇ ਕੀ ਭਾਲਦੇ ਹੋ? ਜੇ ਅਜੇ ਵੀ ਤੁਹਾਡੀਆਂ ਅੱਖਾਂ ਬੰਦ ਰਹੀਆਂ ਤੇ ਕਹਿਣਾ ਪਏਗਾ ਵੀ ਬਿੱਲੀ ਕਦੀ ਵੀ ਆਣ ਕੇ ਬੰਦ ਅੱਖਾਂ ਵਾਲੇ ਕਬੂਤਰ ਨੂੰ ਝਪਟਾ ਮਾਰ ਕੇ ਲੈ ਜਾਏਗੀ। ਜੋ ਇਹ ਲਈ ਜਾ ਰਹੇ ਨੇ ਔਰ ਅੱਗੋਂ ਵੀ ਲੈ ਕੇ ਜਾਂਦੇ ਰਹਿਣਗੇ ਜੇ ਤੁਸੀਂ ਸੁਚੇਤ ਨਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ